ਜੈ ਵਾਲਮੀਕੀ ਜੀ, ਜੈ ਭੀਮ, ਜੈ।
ਠੀਕ ਹੈ ਭਾਈ, ਠੀਕ ਹੈ ਯਾਰ। ਹਾਂਜੀ, ਕੀ ਗੱਲ ਹੋਈ ਤੁਹਾਡੇ ਨਾਲ ਤੇ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਮੈਂ ਖਾਪੜਖੇੜੀ ਦੀ ਰਹਿਣ ਵਾਲੀ ਹਾਂ ਤੇ ਨਨਾਣ ਭਰਜਾਈ ਝਗੜੇ ਸੀ, ਨਨਾਣ ਭਰਜਾਈ ਝਗੜੇ ਸੀ ਤੇ ਬਾਅਦ ਚੋਂ ਮਤਲਬ ਅਸੀਂ ਇੱਕ ਦੂਜੇ ਨਾਲ ਬੋਲੇ ਹਾਂ, ਉਹ ਵੀ ਬੋਲੀ, ਮੈਂ ਵੀ ਬੋਲ ਕੇ ਹਟ ਗਈ ਹਾਂ।
ਇੱਧਰ ਕੈਮਰਾ।
ਉਹ ਵੀ ਅੰਦਰ ਚਲ ਗਈ, ਮੈਂ ਵੀ ਅੰਦਰ ਚਲ ਗਈ ਤੇ ਮੈਂ ਆਪਣੇ ਗਵਾਂਢੀਆਂ ਘਰ ਚਲ ਗਈ, ਇਹਨਾਂ ਦੇ ਘਰੇ ਗਵਾਂਢੀਆਂ ਘਰ ਚਲ ਗਈ ਹਾਂ। ਬੱਚਿਆਂ ਨੂੰ ਸਬਜ਼ੀ ਮਤਲਬ ਨਹੀਂ ਸੀ ਬਣਾਈ ਤੇ ਮੈਂ ਬੱਚਿਆਂ ਨੂੰ ਰੋਟੀ ਖਵਾਉਣੀ ਸੀ ਤੇ ਮੈਂ ਸਬਜ਼ੀ ਲੈਣ ਚਲ ਗਈ ਹਾਂ। ਤੇ ਜਿਹੜਾ ਮੇਰੇ ਨਨਾਣ ਦਾ ਮੁੰਡਾ ਸੀ ਸਾਜਨ, ਤੇ ਉਹਨੇ ਦੱਸਿਆ ਉਹਨਾਂ ਨੂੰ, ਸਣੀ ਮੈਂਬਰ ਨੂੰ, ਕਾਲਿਆਂ ਨੂੰ, ਵੀ ਇੱਦਾਂ ਲੜਾਈ ਹੋਈ ਆ ਉਹਦੇ ਮਾਮੀ ਨਾਲ। ਉਹ ਮੇਰੇ ਘਰੇ ਮਤਲਬ ਸ਼ਰਾਬ ਨਾਲ ਰੱਜਿਆ ਸੀ ਸਣੀ ਮੈਂਬਰ, ਮੰਗੂ, ਮਿੱਠਾ ਤੇ ਇੱਕ ਸਾਜਨ। ਇਹਨਾਂ ਮੈਨੂੰ ਗਵਾਂਢੀਆਂ ਘਰੋਂ ਜਾ ਕੇ ਤੇ ਸਣੀ ਨੇ ਧੂ ਲਿਆਂਦਾ। ਧੂ ਕੇ ਫਿਰ ਉਹਨੂੰ ਮੇਰੇ ਨਨਾਣ ਦੇ ਮੁੰਡੇ ਨੂੰ ਸਾਜਨ ਨੂੰ ਕਿਹਾ ਕਿ ਇਹਨੂੰ ਫੜ ਲਾ। ਉਹਨੇ ਮੈਨੂੰ ਵਾਲਾਂ ਤੋਂ ਫੜ ਲਿਆ, ਉਹਨੇ ਮੈਨੂੰ ਬਾਂਹ ਫੜ ਲਈ ਤੇ ਇਹਨਾਂ ਨੇ ਮੈਨੂੰ ਮਤਲਬ ਮੇਰੇ ਗਵਾਂਢੀਆਂ ਨੇ ਮੈਨੂੰ ਛਡਾਇਆ ਕਿ ਉਹਨੂੰ ਛੱਡ ਦੇ, ਨਾ ਇੱਦਾਂ ਕਰ, ਛੱਡ ਦੇ ਉਹਨੂੰ, ਛੱਡ ਤੇ ਸਹੀ, ਗੱਲ ਕੀ ਹੋਈ ਪਹਿਲਾਂ ਗੱਲ ਤਾਂ ਦੱਸ ਦੇ। ਤੇ ਇਹ ਮੈਨੂੰ ਧੂ ਕੇ ਸੜਕ ਤੇ ਲੈ ਗਏ ਸੀ। ਸੜਕ ਤੇ ਫਿਰ ਇਹਨਾਂ ਮੇਰੇ ਕੱਪੜੇ ਪਾੜ ਤੇ, ਕੱਪੜੇ ਪਾੜ ਕੇ ਉੱਤੇ ਚੜ੍ਹ ਕੇ ਬਹਿ ਗਿਆ। ਕਹਿੰਦਾ ਕਿਹੜਾ ਲਾਊ ਮੈਨੂੰ, ਲਾ ਕੇ ਵਿਖਾਵੇ, ਕਿਹ 'ਚ ਜੁਰਤ ਮੈਨੂੰ ਲਾ ਕੇ ਤੇ ਦਿਖਾਵੇ ਕਿਹੜਾ ਲਾਉਂਦਾ ਵਾ, ਕਿਹ 'ਚ ਜੁਰਤ ਆ। ਮੁਹੱਲੇ 'ਚ ਕਿਸੇ ਨੇ ਨਹੀਂ ਮੈਨੂੰ ਮਤਲਬ ਕਿਸੇ ਨੇ ਮੇਰੀ ਹੈਲਪ ਨਹੀਂ ਕੀਤੀ, ਸਾਰੇ ਤਮਾਸ਼ਾ ਵੇਖਿਆ ਵਾ। ਤੇ ਜਿੰਨਾ ਘਰ ਗੁਆਂਢੀਆਂ ਘਰੋਂ ਧੂ ਕੇ ਲਿਆਂਦਾ, ਸਿਰਫ ਉਹਨਾਂ ਹੀ ਮੈਨੂੰ ਛਡਾਇਆ ਵਾ, ਹੋਰ ਕਿਸੇ ਨੇ ਨਹੀਂ ਮੈਨੂੰ ਛਡਾਇਆ। ਮੁਹੱਲੇ 'ਚ ਤਮਾਸ਼ਾ ਵੇਖਿਆ, ਫਿਰ ਉਹਨਾਂ ਮੇਰੇ ਕੱਪੜੇ ਪਾੜੇ, ਬ੍ਰੈਸਟ ਪੁੱਟੀ ਆ ਤੇ ਕਿੱਸਾਂ ਕੀਤੀਆਂ ਉਹਦੇ ਉਹਨੇ ਮੇਰੇ ਨਾਲ, ਰੱਜੇ ਸ਼ਰਾਬ ਨਾਲ ਸੀ, ਰੱਜੇ ਸੀ।
ਕੀ ਮੰਗ ਕਰਦੇ ਹੋ ਪੁਲਿਸ ਖਿਲਾਫ, ਦੇ ਖਿਲਾਫ, ਦੋਸ਼ੀ ਖਿਲਾਫ?
ਮੈਂ ਇਹ ਮੰਗ ਕਰਦੀ ਹਾਂ ਕਿ ਇਨਸਾਫ ਚਾਹੀਦਾ।
ਗ੍ਰਿਫਤਾਰੀ ਹੋਣੀ ਚਾਹੀਦੀ ਹੈ।
ਹਾਂਜੀ।
ਆ ਕੀ ਪ੍ਰਧਾਨ ਜੀ, ਭਾਈ ਆਪਣਾ ਨਾਮ ਦੱਸ ਕੇ ਆਪਣੀ ਸੰਸਥਾ ਦਾ ਨਾਮ।
ਹਾਂਜੀ, ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ।
ਮੈਂ ਬਾਬਾ ਦੀਦਾਰ ਸਿੰਘ ਚੀਚਾ, ਯੂਥ ਵਿੰਗ ਚੇਅਰਮੈਨ ਪੰਜਾਬ। ਸਾਡੇ ਸੰਤ ਬਾਬਾ ਨਛੱਤਰਨਾਥ ਸ਼ੇਰਗਿੱਲ ਜੀ, ਕੌਮੀ ਚੇਅਰਮੈਨ ਰਜਿਸਟਰਡ ਭਾਰਤ। ਸਾਡੀ ਸੰਸਥਾ ਗੁਰੂ ਗਿਆਨਨਾਥ ਵਾਲਮੀਕੀ ਧਰਮ ਸਮਾਜ ਰਜਿਸਟਰਡ ਭਾਰਤ। ਇੱਕ ਸਾਡੀ ਭੈਣ ਸਾਡੇ ਦਫ਼ਤਰ ਆਈ ਸੀ ਕਿ ਸਾਡੇ ਸੰਤਾਂ ਕੋ, ਕਿਰਨਦੀਪ ਕੌਰ, ਪਿੰਡ ਖਾਪੜਖੇੜੀ ਤੋਂ, ਜਿਨ੍ਹਾਂ ਨੇ ਆਣ ਕੇ ਦੱਸਿਆ ਸਾਰਾ ਮਸਲਾ ਕਿ ਕੋ ਅਕਾਲੀ ਦਲ ਦਾ ਮੈਂਬਰ ਹੈ, ਤਿੰਨ ਚਾਰ ਉਹਦੇ ਨਾਲ ਸ਼ਰਾਰਤੀ ਅਨਸਰ ਹੋਰ ਨੇ ਜਿਨ੍ਹਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ ਆ, ਮੇਰੇ ਕੱਪੜੇ ਲਾਹੇ ਆ ਤੇ ਮੇਰੇ ਅੰਗਾਂ ਨੂੰ ਟੱਚ ਕੀਤਾ ਸਾਰਿਆਂ ਨੂੰ।
ਹਾਂ। ਹੂੰ। ਹੂੰ।
ਤੇ ਇਸ ਦੇ ਦੌਰਾਨ ਇਹਨੇ ਵਿਚਾਰੀ ਨੇ ਰਾਤ ਢਾਈ ਵਜੇ ਦਰਖਾਸਤ ਵੀ ਦਿੱਤੀ ਆ ਤੇ ਚੌਂਕੀ ਇੰਚਾਰਜ ਸਾਹਿਬ ਉਹਨਾਂ ਵੀ ਕੋਈ ਕਾਰਵਾਈ ਨਹੀਂ ਕੀਤੀ, ਨਾ ਅਮਨਦੀਪ ਐਸਐਚਓ ਨੇ ਕਾਰਵਾਈ ਕੀਤੀ, ਨਾ ਡੀਐਸਪੀ ਯਾਦਵਿੰਦਰ ਨੇ। ਐਸਪੀ ਡੀ ਦੀ ਨੌਲੇਜ 'ਚ ਵੀ ਮਸਲਾ ਸੀ, ਪਹਿਲੇ ਜਿਹੜੇ ਐਸਐਸਪੀ ਸਾਹਿਬ ਸੀ ਉਹਨਾਂ ਦੇ ਧਿਆਨ 'ਚ ਵੀ, ਆਈਜੀ ਤੱਕ ਇਹ ਮਸਲਾ ਸੀਗਾ, ਪਰ ਕਿਸੇ ਨੇ ਵੀ ਗੌਰ ਨਹੀਂ ਕੀਤੀ ਕਿਉਂਕਿ ਇਹ ਗਰੀਬ ਧੀ ਭੈਣ ਸੀਗਾ, ਇਹਦੇ ਤੇ ਤਾਂ ਨਹੀਂ ਇਹ ਮਸਲਾ ਕੀਤਾ।
ਹੂੰ।
ਤੇ ਕੱਲ ਡਿਪਟੀ ਸਾਹਿਬ ਉਹਨਾਂ ਨਾਲ ਵੀ ਮੀਟਿੰਗ ਕੀਤੀ ਸੀਗੀ, ਉਹਨਾਂ ਨੇ ਦੂਜੀ ਪਾਰਟੀ ਦਾ ਪੱਖਪਾਤ ਕੀਤਾ ਵਾ ਜੀ।
ਹੂੰ। ਤੇ ਕਿਉਂ ਇਸ ਤਰ੍ਹਾਂ ਪੱਖਪਾਤ ਕੀਤਾ ਗਿਆ?
ਤੇ ਅੱਜ ਕੀ ਰੋਡ ਜਾਮ ਕੀਤਾ ਗਿਆ ਤੁਹਾਡੇ ਵੱਲੋਂ?
ਹਾਂਜੀ, ਉਸ ਤੋਂ ਫਿਰ ਸਾਨੂੰ ਮਜਬੂਰਨ ਰੋਡ ਜਾਮ ਕਰਨਾ ਪਿਆ ਕਿ ਧੀਆਂ ਭੈਣਾਂ ਦੇ ਮਸਲੇ ਜਿਹੜੇ ਸਾਨੂੰ ਇਦਾਂ ਹੀ ਹੱਲ ਕਰਾਉਣੇ ਪੈਂਦੇ ਆ। ਜਦੋਂ ਦੀ ਆਮ ਪਾਰਟੀ ਦੀ ਸਰਕਾਰ ਆਈ ਆ, ਜਿੰਨੇ ਵੀ ਮਸਲੇ ਹੱਲ ਕਿਸੇ ਪਾਰਟੀ ਨੇ ਵੀ ਕਰਵਾਏ, ਧਰਨੇ ਨਾ ਕਰਵਾਏ, ਧਰਨੇ ਤੋਂ ਬਗੈਰ ਨਹੀਂ ਕੋਈ ਮਸਲਾ ਹੱਲ ਹੋਇਆ।
ਹੁਣ ਕਾਰਵਾਈ ਹੋ ਹੋ ਰਹੀ ਹੈ ਜੀ?
ਹਾਂਜੀ ਹਾਂਜੀ ਬਿਲਕੁਲ ਜੀ। ਉਹਨਾਂ ਨੇ ਸਾਨੂੰ ਸਮਾਂ ਦਿੱਤਾ ਦੋ ਦਿਨ ਦਾ ਕਿ ਦੋ ਦਿਨ ਦੇ ਵਿੱਚ ਇਹ ਪਰਚਾ ਦਿੱਤਾ ਜਾਊਗਾ, ਨਹੀਂ ਨਹੀਂ ਤੇ ਅਸੀਂ ਐਸਐਸਪੀ ਦਾ ਘਿਰਾਓ ਕਰਾਂਗੇ ਦੋ ਦਿਨ ਬਾਅਦ।
ਰੋਡ ਰੋਡ ਖੋਲ ਦਿੱਤਾ ਜੀ?
ਹਾਂਜੀ ਹਾਂਜੀ, ਰੋਡ ਹੁਣ ਓਪਨ ਕਰ ਦਿੱਤਾ ਹੋਇਆ ਜੀ।
ਕਿਹੜਾ ਰੋਡ ਜਾਮ ਕੀਤਾ ਤੁਸੀਂ?
ਇਹ ਨੈਸ਼ਨਲ ਅਟਾਰੀ ਰੋਡ ਹੈ ਜੀ, ਬਾਰਡਰ ਰੋਡ, ਨੈਸ਼ਨਲ ਹਾਈਵੇ।
ਸ਼ਨੀ ਆ ਜੀ ਮੇਰਾ, ਖਾਪੜ ਖੇੜੀ ਜੀ।
ਕਿਹੜਾ ਪਿੰਡ ਆ? ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ ਤੁਹਾਡੇ ਪਿੰਡ ਦੇ ਲੋਕ, ਬੀਬੀ ਇੱਕ ਵੀ ਜਿਹੜਾ ਤੁਸੀਂ ਇਹਨਾਂ ਨਾਲ ਛੇੜਖਾਨੀ ਕੀਤੀ ਹੈ, ਕੱਪੜੇ ਪਾੜੇ, ਕੀ ਇਹ ਮਾਮਲਾ ਤੁਹਾਡਾ?
ਨਹੀਂ ਨਹੀਂ, ਪਿੰਡ ਦੇ ਲੋਕ ਨਹੀਂ ਲਾ ਰਹੇ ਜੀ, ਪਿੰਡ ਕੋ ਦੋ ਵਾਰੀ ਬੀਬੀ ਲਾਉਣ ਡਈ ਆ।
ਬੀਬੀ।
ਬੀਬੀ ਅਸੀਂ ਮੁੰਡੇ ਮੁੰਡੇ ਲੜੇ ਆ, ਕੋਈ ਇਹੋ ਜਿਹੀ ਗੱਲ ਨਹੀਂ ਆ। ਦੋ ਵਾਰੀ ਇਨਕੁਆਰੀ ਵੀ ਹੋਈ ਆ, ਕੋਈ ਇਹੋ ਜਿਹੀ ਗੱਲ ਨਹੀਂ ਆ।
ਹੂੰ।
ਇਹ ਝੂਠਾ ਹੀ ਇਲਜ਼ਾਮ ਲਾਈ ਜਾਣ ਡਈ ਆ। ਜੇ ਇਹੋ ਜਿਹੀ ਕੋਈ ਗੱਲ ਹੋਵੇ ਤੇ ਪਿੰਡ ਸਾਥ ਦਿੰਦਾ। ਤੁਸੀਂ ਆਂਢ ਗੁਆਂਢ ਕੋ ਫੇਰ ਇਨਕੁਆਰੀ ਕਰਾ ਲਓ। ਜੇ ਇਹੋ ਜਿਹੀ ਗੱਲ ਕੋਈ ਹੋਊਗੀ ਤੇ ਫਿਰ ਆਪੇ ਪਾਣੀ ਦਾ ਪਾਣੀ ਤੇ ਦੁੱਧ ਦਾ ਦੁੱਧ ਆਪੇ ਸਾਹਮਣੇ ਆ ਜਾਣਾ।
ਹੂੰ। ਪਰ ਤੁਸੀਂ ਮੈਂਬਰ ਹੋ ਮੌਜੂਦਾ, ਤੁਹਾਡੇ ਇਸ ਤਰ੍ਹਾਂ ਇਲਜ਼ਾਮ ਲੱਗਣੇ ਕਿ ਕਿੰਨੇ ਕੁ ਜਾਇਜ਼ ਆ?
ਇਲਜ਼ਾਮ ਭਾਜੀ ਜਿੱਦਾਂ ਮਰਜ਼ੀ ਜਿੱਥੇ ਮਰਜ਼ੀ ਲਾਈ ਜਾ ਸਕਦੇ, ਇਹ ਕਿਹੜੀ ਗੱਲ।
ਹੂੰ।
ਇਲਜ਼ਾਮਾਂ ਦੀ ਗੱਲ ਨਹੀਂ ਆ, ਸੱਚਾਈ ਸੱਚਾਈ ਤੇ ਚੱਲਣਾ ਚਾਹੀਦਾ ਵਾ ਜਿਹੜੀ ਗੱਲ ਆ।
ਹੂੰ। ਕਿਉਂ ਤੁਹਾਨੂੰ ਟਾਰਗੇਟ ਕੀਤਾ ਜਾ ਰਿਹਾ ਹੈ?
ਟਾਰਗੇਟ ਵੇਖੋ ਜੀ ਐਵੇਂ ਨਜਾਇਜ਼ ਹੀ
ਪਾਰਟੀ ਪਾਰਟੀ ਹੈ।
ਪਾਲਟੀ ਬਾਜੀ ਕਰਕੇ ਜਾਂ ਲਾ ਲਓ ਜਾਂ ਉੱਦਾਂ ਲਾ ਲਓ, ਕੋਈ ਇਹੋ ਜਿਹਾ ਕੋਈ ਗੱਲ ਤੇ ਹੈਗੀ ਨਹੀਂ। ਤੁਸੀਂ ਸਾਡੇ ਲਾਗੇ ਗੁਆਂਢ ਮੱਥੇ ਨੂੰ ਇਨਕੁਆਰੀ ਕਰਾਓ ਜਿੱਦਾਂ ਮਰਜ਼ੀ, ਦੋ ਵਾਰੀ ਤੇ ਅੱਗੇ ਹੋ ਚੁੱਕੀ ਆ, ਬਾਕੀ ਤੁਸੀਂ ਫੇਰ ਇਨਕੁਆਰੀ ਕਰਾ ਕੇ ਵੇਖ ਲਓ।
ਹੂੰ।
ਕਿਉਂ ਤੁਹਾਡੇ ਤੇ ਬਾਰ-ਬਾਰ ਐਲੀਗੇਸ਼ਨ ਲਾਉਂਦੇ ਨੇ ਤੁਹਾਡੇ ਤੇ?
ਤੇ ਸ਼ਰਿਆਮ ਬੀਬੀ ਨੇ ਕਿਹਾ ਵੀ ਤੁਹਾਡੇ ਨਾਲ ਤੁਸੀਂ ਜੋ ਕੀਤਾ, ਕੀ ਕੀਤਾ?
ਵੇਖੋ, ਜਦੋਂ ਆਪਾਂ ਕਿਸੇ ਤੇ ਇਲਜ਼ਾਮ ਲਾਉਂਦੇ ਆ, ਜਾਂ ਤੇ ਉੱਥੇ ਕੋਈ ਵੀਡੀਓ ਹੋਵੇ ਜਾਂ ਕੋਈ ਬਣਾਈ ਹੋਵੇ ਕਿਸੇ ਨੇ, ਕੈਮਰਾ ਲੱਗਾ ਹੋਵੇ, ਤੇ ਫਿਰ ਮੈਨੂੰ ਦੱਸ ਦੇ, ਮੈਨੂੰ ਲਿਆ ਕੇ ਸੱਚਾਈ ਦਿਖਾ ਦੇ। ਇੱਦਾਂ
ਪਰ ਉਹ ਜਿਹੜੀ ਬੀਬੀ ਘਰੇ ਉਹ ਘਟਨਾ ਵਾਪਰੀ, ਉਹ ਬੀਬੀ ਗਵਾਹ ਆ ਚੀਜ਼ ਦੀ।
ਕੋਈ ਉਹਦੇ ਘਰ ਨਹੀਂ, ਉਹਦੇ ਮੁੰਡਿਆਂ ਨਾਲ ਤੇ ਲੜਾਈ ਆ, ਉਹਨੇ ਤੇ ਬਣਨਾ ਹੀ ਬਣਨਾ ਇਸ ਚੀਜ਼ ਦੀ ਗਵਾਹ।
ਹੂੰ। ਹੂੰ। ਅੱਛਾ।
ਜੇ ਉਹਦੇ ਨਾਲ ਉਹਦੇ ਮੁੰਡਿਆਂ ਨਾਲ ਲੜਾਈ ਤੇ ਉਹ ਗਵਾਹੀ ਬਣਦੀ ਆ ਨਾ।
ਰੋਡ ਤੇ ਲੜਾਈ ਹੋਈ ਆ।
ਉਹ ਉਹਦੀ ਉਹਦੀ ਬੀਬੀ ਨਾਲ, ਉਹਦੇ ਮੁੰਡਿਆਂ ਨਾਲ ਹੀ ਤੇ ਲੜਾਈ ਆ, ਹੋਰ ਤੇ ਕੋਈ ਗੱਲ ਹੈਗੀ ਨਹੀਂ ਆ।
ਲੜਾਈ ਰੋਡ ਤੇ ਹੋਈ ਹੈ ਸਿੱਧਾ ਕਹਿ। ਹੂੰ
ਕੀ ਮੰਗ
ਉਹਨੇ ਤਾਂ ਗਵਾਹ ਆਪੇ ਬਣਨਾ। ਲਿਆਓ ਤੁਸੀਂ ਕਰਾਓ, ਹੋਰ ਆਂਢ ਗੁਆਂਢ ਦੀ ਸਾਡੇ ਦੀ ਕਰਾਓ ਗਵਾਹੀ, ਤੁਹਾਨੂੰ ਆਪੇ ਸੱਚਾਈ ਦੱਸਣਗੇ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤੇ ਅਸੀਂ ਇਹੋ ਕਰਦੇ ਹਾਂ ਜੀ, ਵੇਖੋ ਸਾਡਾ ਇਨਸਾਫ ਹੋਣਾ ਚਾਹੀਦਾ ਵਾ।
ਹੂੰ
ਧੱਕਾ ਕਰਨ ਦੇ ਸਾਡੇ ਦੇ ਨਾਲ, ਜਿਹੜੀ ਗੱਲ ਆ। ਅੱਜ ਵੀ ਵੇਖੋ ਕਿੱਡਾ ਤਗੜਾ ਤੁਹਾਡੇ ਸਾਹਮਣੇ ਜੋ ਵੀ ਹੋਣ ਡਿਆ, ਤੁਸੀਂ ਆਪ ਵੇਖਣ ਡੇ ਜੇ।
ਤੁਹਾਡੇ ਨਾਲ ਤੁਹਾਡੇ ਪਿੰਡ ਦੀ ਪੰਚਾਇਤ, ਸਰਪੰਚ ਤੁਹਾਡੇ ਨਾਲ ਖੜੇ ਸਾਰੇ?
ਜ਼ਰੂਰ ਜੀ ਜ਼ਰੂਰ, ਸੱਚਾਈ ਦਾ ਸਾਥ ਦੇਣਾ ਚਾਹੀਦਾ ਵਾ। ਗੱਲ ਖੜਨ ਦੀ ਨਹੀਂ ਆ, ਸੱਚਾਈ ਨਾਲ ਤੁਰਨਾ ਚਾਹੀਦਾ ਵਾ, ਸੱਚਾਈ ਨਾਲ ਤੁਰਨਾ ਚਾਹੀਦਾ। ਗੱਲ ਖਲੋਣ ਦੀ ਨਹੀਂ ਜਾਂ ਉਧਰੋਂ ਜਾਂ ਇਧਰੋਂ, ਸੱਚਾਈ ਦਾ ਸਾਥ ਦੇਣਾ ਚਾਹੀਦਾ ਨਾ।
ਹੂੰ ਪਰ ਕੀ ਲੱਗਦਾ ਨਹੀਂ ਕਿ ਮੈਂਬਰ ਹੀ ਬੜਾ ਜ਼ਿੰਮੇਵਾਰ ਸ਼ਖਸ ਹੁੰਦਾ ਵਾ, ਮੈਂਬਰ ਬਣਦੇ ਹੋ, ਇਸ ਤਰ੍ਹਾਂ ਮੈਂਬਰਾਂ ਤੇ ਇਸ ਤਰ੍ਹਾਂ ਇਲਜ਼ਾਮ ਲੱਗਣੇ ਜਾਂ ਕਿਸ ਤਰ੍ਹਾਂ ਕੋਈ ਦੇ ਦਿਓ
ਭਾਜੀ ਪਾਰਟੀ ਬਾਜੀ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕੀ ਚੱਕਰ ਬਣ ਡਿਆ ਵਾ। ਇਦਾਂ ਹੀ ਇੱਕ ਦੂਜੇ ਤੇ ਚਿੱਕੜ ਸੁੱਟੀ ਜਾਂਦੇ ਆ, ਸੁੱਟੀ ਜਾਂਦੇ ਆ ਬਸ।
ਕੀ ਲੱਗਦਾ ਕੀ ਲੱਗਦਾ ਕਿ ਨਿਰਪੱਖ ਜਿਹੜੀ ਜਾਂਚ ਕਰਨੀ ਚਾਹੀਦੀ, ਉਸ ਤੋਂ ਬਾਅਦ ਕਾਰਵਾਈ ਹੋਣੀ ਚਾਹੀਦੀ ਹੈ?
ਇਸ ਤਰ੍ਹਾਂ ਕਹੋ।
ਜਾਂਚ ਕਰਕੇ ਫਿਰ ਕਰਨਾ ਚਾਹੀਦਾ ਅੱਗੇ ਜੋ ਵੀ ਬਣਦਾ ਵਾ।
ਠੀਕ ਹੈ।
ਦੋ ਵਾਰੀ ਇਨਕੁਆਰੀ ਹੋ ਚੁੱਕੀ ਆ, ਫੇਰ ਕਰਾ ਲੈਣ।
ਹੂੰ
ਠੀਕ ਹੈ ਜੀ।
ਲੱਗ ਜੂਗਾ ਦੋ ਦੋ ਦਾ ਪਾਣੀ ਹੋ ਜਾਊਗਾ ਆਪਣੇ ਆਪ ਵਿੱਚ ਗੱਲ ਤੇ।
ਜ਼ਰੂਰ ਹੋਊਗਾ, ਜ਼ਰੂਰ ਹੋਊਗਾ, ਮੈਂ ਕਹਿੰਦਾ ਜ਼ਰੂਰ ਹੋਊਗਾ ਇਹ।
ਹੂੰ ਚਲੋ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਗੱਲ ਹੋਈ ਹੈ।
ਦੇਖੋ, ਇਹ ਮਸਲਾ ਮੇਰੇ ਧਿਆਨ ਦੇ ਵਿੱਚ ਹੈ। ਪਹਿਲਾਂ ਵੀ ਐਸਐਚਓ ਸਾਹਿਬ ਨੇ ਮੌਕਾ ਵੇਖਿਆ ਸੀ। ਇਹ ਭੈਣ ਦਾ ਜਿਹੜਾ ਮਸਲਾ ਨਾ, ਇਹ ਮੇਰੇ ਕੋਲ ਆਏ ਦੀਦਾਰ ਸਿੰਘ ਹੁਣੀ ਵੀ ਇਹਨਾਂ ਨਾਲ ਵਧੀਕੀ ਹੋਈ ਹੈ ਜਿਹੜੀ ਗੱਲ ਹੈਗੀ ਹੈ।
ਹੂੰ
ਵੇਖੋ, ਝਗੜਾ ਇਹਨਾਂ ਦਾ ਗਲੀ ਦੇ ਵਿੱਚ ਹੋਇਆ, ਇਹ ਕਹਿੰਦੇ ਅੰਦਰ ਹੋਇਆ, ਇਨਕੁਆਇਰੀ ਕੀਤੀ ਹੈ। ਫਿਰ ਵੀ ਅਸੀਂ ਇਹਨਾਂ ਨੂੰ ਆਸ਼ਵਾਸਨ ਦਿਵਾਉਂਦੇ ਹਾਂ ਵੀ ਅਸੀਂ ਮੈਂ ਜਾ ਕੇ ਪਿੰਡ ਜਾ ਕੇ ਵੈਰੀਫਾਈ ਕਰਕੇ ਜੋ ਬਣਦੀ ਕਾਰਵਾਈ ਉਹ ਕਰ ਦਿਆਂਗੇ। ਜਦ
ਜਿਵੇਂ ਬੀਬੀ ਵੱਲ ਇਲਜ਼ਾਮ ਲਾਏ ਜਾ ਰਹੇ ਨੇ ਵੀ ਕੱਪੜੇ ਪਾੜੇ ਦੇ ਅੰਦਰ ਜਾ ਕੇ ਬਹੁਤ ਬਦਤਮੀਜ਼ੀ ਕੀਤੀ ਗਈ ਹੈ, ਇਸ ਵਾਰ ਨੂੰ ਕੋਈ।
ਦੇਖੋ, ਗੱਲ ਪਤਾ ਕੀ, ਇਲਜ਼ਾਮ ਦਰਖਾਸਤ ਦੇ ਵਿੱਚ ਵੀ ਉਹਨਾਂ ਨੇ ਇਹ ਲਵਾਏ ਆ, ਪਰ ਉਸ ਵਕਤ ਜੋ- ਜੋ ਉੱਥੇ ਐਸਐਚਓ ਸਾਹਿਬ ਨੇ ਇਨਕੁਆਇਰੀ ਕੀਤੀ, ਇਹ ਗੱਲ ਸਾਹਮਣੇ ਨਹੀਂ ਸੀ ਆਈ।
ਹੂੰ ਹੁਣ ਕੀ ਆਸ਼ਵਾਸਨ ਦਵਾ ਰਹੇ ਇਹਨਾਂ ਨੂੰ?
ਮੈਂ ਇਹਨਾਂ ਨੂੰ ਕਹਿੰਦਾ ਵੀ ਮੈਂ ਆਪ ਜਾ ਕੇ ਇਨਕੁਆਇਰੀ ਕਰ ਲੈਂਦਾ ਪਿੰਡ ਦੇ ਵਿੱਚੋਂ, ਪਿੰਡ ਬਿਆਨ ਲਿਆ ਕੇ ਤੇ ਸਾਰਿਆਂ ਦੇ ਜੋ ਬਣਦੀ ਹੋਏਗੀ ਕਾਰਵਾਈ ਕਰ ਦਿਆਂਗੇ।
ਠੀਕ ਹੈ ਸਰ। ਸਰ, ਧਰਨਾ ਚੁੱਕਿਆ ਗਿਆ ਜੀ ਹੁਣ?
ਬਿਲਕੁਲ, ਸਾਰੇ ਭਰਾਵਾਂ ਦੇ ਨਾਲ ਨੇ, ਸਾਰੇ ਆਪਣੇ ਸਾਂਝੇ ਹੀ ਨੇ। ਚਲੋ ਗੁੱਸਾ ਨਾਰਾਜ਼ਗੀ ਹੁੰਦੀ ਨਿਕਲ ਗਈ ਹੈ।
ਠੀਕ ਹੈ ਸਰ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ।
ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.